ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਈ ਪਹਿਲੀ ਗੱਲ ਕਰਾਂਗੇ ਆਪਾਂ ਜਗਤਾਰ ਹਵਾਰਾ, ਜੋ ਜਿਹੜਾ ਕਿ ਬਹੁਤ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਸੀ, ਤੇ ਬਾਅਦ ਦੇ ਵਿੱਚ ਨਾਲ ਨਾਲ ਆਪਾਂ ਅੰਮ੍ਰਿਤਪਾਲ ਦੇ ਜਿਹੜੇ ਵਕੀਲ ਹੈ, ਇੱਕ ਜਿਹੜਾ ਪੱਤਰਕਾਰ ਨਾਲ ਕਈ ਸਵਾਲ ਕਰ ਰਹੇ ਆ, ਕਿਉਂਕਿ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਜਿਹੜੀ ਲਹਿਰ ਬਣੀ ਹੋਈ ਆ ਵੀ ਹਰ ਹਾਲਤ 'ਚ ਅੰਮ੍ਰਿਤਪਾਲ ਬਾਹਰ ਆਉਣਗੇ, ਤਾਂ ਉਹਨਾਂ ਦੇ ਵਕੀਲ ਦਾ ਵੀ ਇਹ ਕਹਿਣਾ। ਪਹਿਲੀ ਗੱਲ ਜਿਹੜੀ ਆਪਾਂ ਦੱਸੀਏ, ਲੰਬੇ ਸਮੇਂ ਤੋਂ ਜਿਹੜਾ ਇੱਕ ਮੋਹਾਲੀ ਦਾ ਇੱਕ ਜਿਹੜਾ ਕੇਸ ਇਹ ਉਹਨਾਂ ਦਾ ਮੋਹਾਲੀ ਦੀ ਅਦਾਲਤ ਨੇ ਉਹਨੂੰ ਬਰੀ ਕੀਤਾ ਗਿਆ, ਤੇ ਕਹਿਣ ਦਾ ਮਤਲਬ ਬਹੁਤ ਲੰਬੇ ਸਮੇਂ ਤੋਂ ਜਗਤਾਰ ਹਵਾਰਾ ਜੋ ਜੇਲ੍ਹ ਦੇ ਵਿੱਚ ਬੰਦ ਸੀ। ਤੇ ਹੁਣ ਪਹਿਲੀ ਗੱਲ ਆਪਾਂ ਕਰਾਂਗੇ ਜਿਹੜਾ ਕਿ ਉਹਨਾਂ ਦਾ ਵਕੀਲ ਆ ਅੰਮ੍ਰਿਤਪਾਲ ਦਾ, ਵੀ ਅੰਮ੍ਰਿਤਪਾਲ ਬਾਰੇ ਕੀ ਕਹਿਣਾ, ਕਿਉਂਕਿ ਨਾਲ ਨਾਲ ਜਿਹੜੇ ਉਹਨਾਂ ਦੇ ਸਾਥੀ ਆ, ਜਿਵੇਂ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੇ ਵਿੱਚ ਲਿਆਤਾ ਜਾ ਰਿਹਾ ਸੀ। ਤੇ ਜਿਹੜੀ ਗੱਲ ਹੁਣ ਕਰੀਏ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਤੇ ਤੀਜੀ ਵਾਰ ਐਨਐਸਏ ਲੱਗੀ ਆ। ਤਾਂ ਪਹਿਲਾਂ ਤੁਹਾਨੂੰ ਦੋ ਮਿੰਟ ਦੀ ਵੀਡੀਓ ਸੁਣਾਵਾਂਗੇ ਵੀ ਉਹਨਾਂ ਦੇ ਵਕੀਲ ਦਾ ਕੀ ਕਹਿਣਾ ਗਾ, ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਬਣੇ ਰਹੋ ਚੈਨਲ ਤੇ।
ਜਦੋਂ ਇਹ ਹਰ ਸਾਲ ਐਨਐਸਏ ਵਧਾਈ ਜਾਂਦੀ ਹੈ, ਜਦੋਂ ਭਾਈ ਅੰਮ੍ਰਿਤਪਾਲ ਉਹਨਾਂ ਦੀ ਐਤਕੀ ਨਹੀਂ ਵਧੀ ਸੀ ਤੇਈ ਅਪ੍ਰੈਲ ਤੋਂ, ਆਪਾਂ ਥੋੜੀ ਜਿਹੀ ਪਿੱਛੇ ਚਲੇ ਜਾਂਦੇ ਹਾਂ, ਗੱਲ ਤਾਂ ਲੱਗ ਰਿਹਾ ਸੀ ਵੀ ਸ਼ਾਇਦ ਪੰਜਾਬ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਲੈ ਆਂਦਾ ਜਾਵੇਗਾ। ਫਿਰ ਇੱਕਦਮ ਆਉਂਦਾ ਹੈ ਕਿ ਨਹੀਂ ਯਾਰ, ਉਹਨਾਂ ਦੀ ਐਨਐਸਏ ਵਧਾ ਦਿੱਤੀ ਗਈ ਹੈ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਇਹ ਤਾਂ ਹੈਗੀ ਹੈ ਗੱਲ ਜੀ। ਦੇਖੋ, ਸਾਨੂੰ ਵੀ ਸਾਰਿਆਂ ਨੂੰ ਲੱਗ ਰਿਹਾ ਸੀ ਵੀ ਜੋ ਸੋਲਾਂ ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਲਾਗੇ ਵੀ ਹੁਣ ਜਿਵੇਂ ਸਾਰੇ ਹੀ ਆ ਚੁੱਕੇ ਨੇ, ਜਿਵੇਂ ਟੋਟਲ ਜਿਹੜੇ ਦਸ ਪੰਜਾਬ ਦੇ ਜਿਹੜੇ ਨੌਜਵਾਨ ਸਨ ਉੱਥੇ ਡਿਬਰੂਗੜ੍ਹ ਵਿੱਚ ਐਨਐਸਏ ਲਾ ਕੇ ਭੇਜੇ ਸੀ, ਤੇ ਉਹਨਾਂ ਵਿੱਚੋਂ ਜੋ ਨੌ ਜੋ ਆ ਚੁੱਕੇ ਸੀ ਪੰਜਾਬ ਦੇ ਵਿੱਚ, ਤੇ ਜੋ ਇਕੱਲੇ ਭਾਈ Amritpal Singh ਰਹਿ ਗਏ ਸੀ।
ਹੂੰ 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 ਹੂੰ
ਤਾਂ ਬੜੀਆਂ ਉਮੀਦਾਂ ਸੀ ਸਾਨੂੰ, ਸਰਕਾਰੀ ਦਰਬਾਰੇ ਵੀ ਇਹ ਸੁਣਨ ਨੂੰ ਮਿਲ ਰਿਹਾ ਸੀ ਵੀ ਹੁਣ ਬੜੇ ਛੇਤੀ ਜੋ ਭਾਈ Amritpal Singh ਨੇ ਉਹ ਪੰਜਾਬ ਵਾਪਸੀ ਕਰ ਰਹੇ ਨੇ।
ਹੂੰ
ਪਰ ਜੇ ਇੱਥੇ ਆਪਾਂ ਸੀਕੁਐਂਸ ਆਫ ਇਵੈਂਟਸ ਦੇਖੀਏ ਤਾਂ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਦੀ ਧਰਤੀ ਉੱਪਰ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਬੜੀ ਵੱਡੀ ਪੰਥਕ ਕਾਨਫਰੰਸ ਹੋਈ, ਹਜ਼ਾਰਾਂ ਦਾ ਇਕੱਠ ਸੀ ਉੱਥੇ।
ਹੂੰ
ਤੁਸੀਂ ਲਾ ਲਓ ਘੱਟੋ ਘੱਟ ਵੀ ਚਾਲੀ ਤੋਂ ਪੰਜਾਹ ਬੁਲਾਰੇ ਬੋਲੇ, ਤੇ ਸਾਰੇ ਬੁਲਾਰਿਆਂ ਨੇ ਇੱਕ ਗੱਲ ਆਖੀ ਵੀ ਜੇ ਕੋਈ ਦੋ ਹਜ਼ਾਰ ਸਤਾਈ ਦੇ ਵਿੱਚ ਕੋਈ ਪੰਜਾਬ ਦਾ ਮੁੱਖ ਮੰਤਰੀ ਬਣੂਗਾ ਤਾਂ ਭਾਈ Amritpal Singh ਹੋਣਗੇ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸਰਕਾਰ ਹੋਵੇਗੀ।
ਹੂੰ
ਤਾਂ ਉਸ ਤੋਂ ਬਾਅਦ ਇਹ ਤੁਸੀਂ ਲਾ ਲਓ ਜਿੰਨੀਆਂ ਵੀ ਹੋਰ ਪਾਰਟੀਆਂ ਸੀ, ਮੈਂ ਤਾਂ ਕਹੂੰਗਾ ਜਿੰਨਾ ਮੈਂ ਦੇਖਿਆ ਉੱਥੇ ਉਹਨਾਂ ਸਾਰਿਆਂ ਦਾ ਇਕੱਠ ਵੀ ਜੋੜ ਕੇ ਆਪਾਂ ਦੇਖ ਲੈਂਦੇ ਤਾਂ ਉਹ ਵੀ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁਕਾਬਲੇ ਕੁਝ ਵੀ ਨਹੀਂ ਸੀ। ਤੇ ਉਦੋਂ ਵੀ ਵੱਡੀ ਗੱਲ ਹੈ ਵੀ ਜਿਹੜਾ ਸਮਾਗਮ ਸੀ ਉਹ ਗਿਆਰਾਂ ਵਜੇ ਸ਼ੁਰੂ ਹੋਇਆ ਸੀ ਤੇ ਨਿਰੰਤਰ ਛੇ ਘੰਟੇ ਚਾਰ ਤੋਂ ਪੰਜ ਵਜੇ ਤੱਕ ਜਿਹੜੀਆਂ ਸੰਗਤਾਂ ਨੇ ਉੱਥੇ ਟਸ ਤੋਂ ਮਸ ਨਹੀਂ ਹੋਈਆਂ, ਉੱਥੇ ਹੀ ਬੈਠੀਆਂ ਰਹੀਆਂ।
ਹੂੰ
ਤਾਂ ਇਸ ਤੋਂ ਬਾਅਦ ਵਿੱਚ ਜੋ ਸੀ I D ਦੀਆਂ ਬੜੀਆਂ ਰਿਪੋਰਟਾਂ ਗਈਆਂ ਸਰਕਾਰ ਕੋਲ ਵੀ ਬੜਾ ਵੱਡਾ ਇੱਕ ਪੰਜਾਬ 'ਚ ਇੱਕ ਨਵੀਂ ਪੋਲੀਟੀਕਲ ਮੂਵਮੈਂਟ ਸ਼ੁਰੂ ਹੋ ਚੁੱਕੀ ਹੈ, ਇੱਕ ਨਵੀਂ ਪੋਲੀਟੀਕਲ ਧਿਰ ਬਣ ਚੁੱਕੀ ਹੈ।
ਤਾਂ ਉਸ ਤੋਂ ਬਾਅਦ ਇਹ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਾਅਦ ਵੀ ਭਾਈ Amritpal Singh ਦੀ ਇਸ ਪੋਲੀਟੀਕਲ ਮੂਵਮੈਂਟ ਨੂੰ ਸਰਕਾਰ ਕਾਬੂ 'ਚ ਕਰ ਸਕੇ, ਉਹਨਾਂ ਨੂੰ ਮੁੱਖ ਮੰਤਰੀ ਬਣਨ ਤੋਂ ਥੋੜ੍ਹਾ ਜਿਹਾ ਅੜਚਣ ਪਾ ਸਕੇ ਸਰਕਾਰ, ਤਾਂ ਕਰਕੇ ਫਿਰ ਮੈਂ ਸਮਝਦਾ ਹਾਂ ਵੀ ਜੋ ਇਹ ਤੀਜੀ ਐਨ ਐਸ ਏ ਹੈ, ਇਹ ਲਾਈ ਗਈ ਹੈ।
ਤੁਸੀਂ ਸਮਝ ਰਹੇ ਹੋ ਵੀ
ਹਾਂਜੀ, ਇਹ ਸੀ ਉਹਨਾਂ ਦੇ ਵਕੀਲ ਜੋ ਕਿ ਬਈ ਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ, ਦੋ ਵਕੀਲ ਆ ਉਹਦੇ, ਮਾਨ ਸਿੰਘ ਖਾਰਾ ਸੀ। ਤੇ ਹੁਣ ਇਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਪੰਜਾਬ ਸਰਕਾਰ, ਇਹ ਜੇ ਸਿੱਧਾ ਸਾਫ਼ ਪਤਾ ਲੱਗਦਾ ਵੀ ਤੀਜੀ ਵਾਰ ਐਨ ਐਸ ਏ ਲੱਗੀ ਆ, ਵੀ ਇਹ ਕਿਉਂ ਲੱਗੀ ਆ? ਕਿਉਂਕਿ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਜਿਹੜੀ ਗੱਲ ਕਰੀਏ ਉਹਦੇ ਸਾਥੀਆਂ ਦੀ, ਨੌ ਸਾਥੀਆਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਜਿਹੜਾ ਇਹਨਾਂ ਨੇ ਲਿਆਇਆ ਜਾ ਰਿਹਾ ਸੀ, ਤੇ ਯਾਨੀ ਕਿ ਪੰਜਾਬ ਦੀ ਜੇਲ੍ਹ ਵਿੱਚ ਲਿਆਤਾ ਗਿਆ ਉਹਨਾਂ ਨੂੰ, ਤੇ ਪਰ ਕੱਲਾ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਦੇ ਵਿੱਚ ਰੱਖਿਆ ਜਾਂਦਾ। ਤੇ ਇਹ ਦੱਸੋ, ਇਹਦੇ ਵਿੱਚ ਸਿੱਧਾ ਪੰਜਾਬ ਸਰਕਾਰ ਦੀ ਇੱਕ ਵੱਡੀ ਸਾਜ਼ਿਸ਼ ਆ, ਕਿਉਂਕਿ ਇਹ ਇਹਨਾਂ ਦੇ ਵਕੀਲ ਦਾ ਵੀ ਕਹਿਣਾ ਤੇ ਜਿਹੜੇ ਹੋਰ ਲੋਕਾਂ ਦਾ ਵੀ ਕਹਿਣਾ, ਕਿਉਂਕਿ ਜਿਹੜੇ ਕਮੈਂਟਾਂ ਵਿੱਚ ਕਹਿ ਰਹੇ ਆ ਵੀ ਦੋ ਹਜ਼ਾਰ ਸਤਾਈ 'ਚ ਇੱਕ ਲਹਿਰ ਬਣੀ ਹੋਈ ਆ ਵੀ ਹਰ ਹਾਲਤ 'ਚ ਅੰਮ੍ਰਿਤਪਾਲ ਦੀ ਪਾਰਟੀ ਬਣਨੀ ਆ। ਦੋ ਸਾਲ ਜਿਹੜੇ ਇਹਨਾਂ ਦੇ ਰਹਿ ਗਏ ਪੰਜਾਬ ਸਰਕਾਰ ਦੇ, ਤਾਂ ਕੀ ਕਹਿਣਾ, ਜੇ ਕੋਈ ਚੰਗਾ ਕਰ ਜਾਣ ਤਾਂ ਜਿੱਤ ਜਾਣ, ਤਾਂ ਨਹੀਂ ਤਾਂ ਮੁਸ਼ਕਲ ਆ, ਕਿਉਂਕਿ ਦੋ ਹਜ਼ਾਰ ਸਤਾਈ 'ਚ ਤਾਂ ਹਰ ਹਾਲਤ 'ਚ ਇੱਕ ਜਿਹੜੀ ਲਹਿਰ ਬਣੀ ਆ ਵੀ ਅੰਮ੍ਰਿਤਪਾਲ ਹੀ ਜਿੱਤਣਾ। ਤੇ ਹੁਣ ਜਿਹੜੀ ਰਹਿ ਗਈ ਗੱਲ, ਜਿਵੇਂ ਦੂਜੀ ਵਾਰ ਐਨ ਐਸ ਏ ਲੱਗੀ, ਪਹਿਲਾਂ ਸ਼ੁਰੂ ਤੋਂ ਇੱਕ ਵਾਰ ਲੱਗੀ, ਫਿਰ ਦੂਜੀ ਵਾਰ ਲੱਗੀ, ਫਿਰ ਹੁਣ ਜੋ ਤੀ ਦੂਜੀ ਵਾਰ ਦਾ ਹੈ ਲੱਗਦਾ ਨਹੀਂ ਸੀ ਮਾਮਲਾ, ਕਹਿੰਦੇ ਸੀ ਵੀ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਇਆ ਜਾਊਗਾ, ਜਿਹੜਾ ਕਿ ਤੇਰਾਂ ਚੌਦਾਂ ਇਹੀ ਦੋ ਹਜ਼ਾਰ ਪੱਚੀ ਦੇ ਅਪ੍ਰੈਲ ਦੇ ਮਹੀਨੇ 'ਚ ਇਹਨਾਂ ਦਾ ਇੱਕ ਜਿਹੜਾ ਵਕੀਲ ਆ, ਉਹਨਾਂ ਦਾ ਕਹਿਣਾ ਇਹ ਆ ਵੀ ਦੋ ਇਹ ਬਹੁਤ ਛੇਤੀ ਪੰਜਾਬ ਦੀ ਜੇਲ੍ਹ 'ਚ ਅੰਮ੍ਰਿਤਸਰ ਦੇ ਵਿੱਚ ਲਿਆਤਾ ਜਾ ਰਿਹਾ ਸੀ, ਇਹ ਕਿਹਾ ਜਾਂਦਾ ਸੀ, ਪਰ ਨਹੀਂ, ਉਹਦੇ ਤੇ ਐਨ ਐਸ ਏ ਵੱਧ ਗਈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਕਿਉਂਕਿ ਇਹ ਦੱਸੋ, ਪੰਜਾਬ ਦੀ ਜੇਲ੍ਹ 'ਚ ਵੀ ਨਹੀਂ ਲਿਆਤਾ ਜਾਂਦਾ, ਅਸਾਮ ਦੀ ਜੇਲ੍ਹ, ਜਿਹੜੀ ਅਸਾਮ ਦੀ ਜੇਲ੍ਹ ਆ ਪੰਦਰਾਂ ਸੌ ਕਿਲੋਮੀਟਰ ਦੂਰ, ਉੱਥੇ ਰੱਖਿਆ ਜਾਂਦਾ ਅੰਮ੍ਰਿਤਪਾਲ। ਹੁਣ ਇਹ ਦੱਸੋ ਵੀ ਇਕੱਲੇ ਅੰਮ੍ਰਿਤਪਾਲ ਨਾਲ ਬਹੁਤ ਵੱਡੀ ਇੱਕ ਨਾਇਨਸਾਫੀ ਹੋ ਰਹੀ ਆ। ਇਹਦੇ ਵਿੱਚ ਸਿੱਧਾ ਪਤਾ ਲੱਗਦਾ ਵੀ ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਹੱਥ ਆ, ਕਿਉਂਕਿ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਪਿੱਛੇ ਜੇ ਪਾਰਟੀ ਬਣੀ ਸੀ, ਉਸ ਦਿਨ ਪਾਰਟੀ 'ਚ ਮੌਜੂਦ ਹੋਣਾ ਸੀ ਅੰਮ੍ਰਿਤਪਾਲ ਨੇ, ਪਰ ਉਹਦੇ ਉੱਤੇ ਇੱਕ ਯੂ ਏ ਪੀ ਏ ਲਾ ਲਾ ਦਿੱਤਾ ਜਾਂਦਾ, ਜਿਹੜਾ ਕਿ ਗੁਰਪ੍ਰੀਤ ਹਰੀ ਨਾਂ ਸ਼ਖਸ ਦਾ ਇੱਕ ਹੱਤਿਆ ਕੇਸ ਲਾ ਦਿੱਤਾ ਜਾਂਦਾ। ਵੀ ਕੋਈ ਨਾ ਕੋਈ ਪੁਰਾਣੇ ਤੋਂ ਪੁਰਾਣਾ ਮਾਮਲਾ ਜਿਹੜਾ ਅਜਨਾਲਾ ਦੇ ਵਿੱਚ ਕਾਂਡ ਹੋਇਆ ਸੀ, ਉਹ ਤਾਂ ਹੈਗਾ ਹੀ ਹੈਗਾ ਸੀ, ਹੋਰ ਵੀ ਕਈ ਦੋਸ਼ ਲੱਗੇ ਆ ਇਹਦੇ ਵਿੱਚ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆ ਜੇ। ਜਿਵੇਂ ਇਹਨਾਂ ਦੇ ਵਕੀਲ ਦਾ ਦੱਸਣਾ, ਜਿਹੜੀ ਇਹ ਹੁਣ ਤਲਵੰਡੀ ਇੱਕ ਬਹੁਤ ਵੱਡਾ ਇਕੱਠ ਹੋਇਆ ਸੀ ਤੇ ਇੱਕ ਲਹਿਰ ਬਣੀ ਹੋਈ ਆ, ਤੇ ਜੋ ਕਿ ਆਪਾਂ ਗੱਲ ਕਰੀਏ ਇਹ ਦੋਨੇ ਸਰਕਾਰਾਂ ਕਿਸੇ ਵੀ ਤਰੀਕੇ ਨਾਲ ਜੋ ਬਾਹਰ ਅੰਮ੍ਰਿਤਪਾਲ ਨੂੰ ਕਿਸੇ ਹਾਲਤ 'ਚ ਨਹੀਂ ਆਉਣ ਦਿੱਤਾ ਜਾ ਰਿਹਾ। ਪਰ ਜਿਵੇਂ ਜਗਤਾਰ ਹਮਾਰਾ, ਜੋ ਜੋ ਜਗਤਾਰ ਹਵਾਰਾ ਦਾ ਇੱਕ ਜਿਹੜੀ ਕਿ ਕਹਿ ਦਈਏ ਵੀ ਬਹੁਤ ਲੰਬੇ ਸਮੇਂ ਬਾਅਦ ਜੇਲ੍ਹ ਚੋਂ ਰਿਹਾ ਹੋਣ ਜਾ ਰਹੇ ਆ, ਜਿਹਦੇ ਵਿੱਚ ਕੱਲ੍ਹ ਦਾ ਇਹ ਬਿਆਨ ਸੀ ਜੋ ਮੋਹਾਲੀ ਦੇ ਜੱਜ ਅਦਾਲਤ ਦੇ ਵਿੱਚੋਂ ਉਹਨਾਂ ਨੂੰ ਉਥੋਂ ਬਰੀ ਕਰ ਦਿੱਤਾ ਗਿਆ ਸਾਰੇ ਕੇਸਾਂ ਦੇ ਵਿੱਚੋਂ, ਤੇ ਬਹੁਤ ਛੇਤੀ ਹੁਣ ਅੰਮ੍ਰਿਤਪਾਲ ਵੀ ਬਾਹਰ ਆਉਣ। ਚਲੋ ਜੀ, ਅੱਜ ਦੀਆਂ ਜੋ ਖਬਰਾਂ ਤੁਹਾਡੀਆਂ ਸਾਂਝੀਆਂ ਜ਼ਰੂਰ ਕਰਨੀਆਂ ਸੀ, ਜੋ ਕਿ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਸਾਡੇ ਲਹਿਰ ਉੱਠ ਰਹੀ ਹੈ ਇੱਕ ਵੀ ਅੰਮ੍ਰਿਤਪਾਲ ਦੋ ਹਜ਼ਾਰ ਸਤਾਈ ਦੇ ਵਿੱਚ ਹਰ ਹਾਲਤ 'ਚ ਜਿੱਤਣਗੇ ਹੀ ਜਿੱਤਣਗੇ। ਚਲੋ ਜੀ, ਅੱਜ ਦੇ ਜਿਹੜੇ ਉਹਨਾਂ ਦੇ ਵਕੀਲ ਦਾ ਕਹਿਣਾ ਵੀ ਇਹ ਆ ਵੀ ਇਹ ਸਰਕਾਰਾਂ ਨੇ ਇੱਕ ਸਾਜ਼ਿਸ਼ ਜੋ ਰਚੀ ਆ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆਉਣ, ਪਰ ਇਹ ਸਰਕਾਰਾਂ ਬਹੁਤ ਨਹੀਂ ਹੈਗੀਆਂ, ਕਿਉਂਕਿ ਦੋ ਡੂਢ ਸਾਲ ਜੋ ਰਹਿ ਗਏ ਇਹਨਾਂ ਦੇ, ਤਾਂ ਉਦੋਂ ਬਾਅਦ ਦੇ ਵਿੱਚ ਇੱਕ ਜਿਹੜੀ ਸਿੱਖ ਜਥੇਬੰਦੀਆਂ ਦਾ ਹਰ ਵਾਰ ਸਾਰਿਆਂ ਦੇ ਮੂੰਹ 'ਚੋਂ ਇਹੀ ਕਹਿਣਾ, ਪੰਜਾਬ ਦੇ ਲੋਕ ਵੀ ਇਹੀ ਕਹਿ ਰਹੇ ਆ ਵੀ ਅੰਮ੍ਰਿਤਪਾਲ ਹੀ ਇਸ ਵਾਰ ਆਉਣਾ ਦੋ ਹਜ਼ਾਰ ਸਤਾਈ 'ਚ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਹਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।